ਇਹ ਜਿਹੜਾ ਚੰਡੀਗੜ੍ਹ ਬਣਿਆ, ਤੁਹਾਡੀ ਬਿਲਕੁਲ ਗੱਲ ਠੀਕ ਹੈ ਪੰਕਜ, ਕਿ ਇਹ ਸਾਰੇ ਪਿੰਡ ਅੱਜ ਵੀ ਪੰਜਾਬ ਦੇ ਨੇ। ਇਹ ਨਾ ਹਰਿਆਣੇ ਦੇ ਸੀ, ਨਾ ਹਿਮਾਚਲ ਦੇ ਪਿੰਡ ਸੀ, ਇਹ ਟੋਟਲ ਪਿੰਡ ਪੰਜਾਬ ਦੇ। ਤੇ ਅੱਜ ਵੀ ਇਹਨਾਂ ਦੇ ਜਿਹੜੀਆਂ ਪੰਚਾਇਤਾਂ ਨੇ ਜਾਂ ਜਿੱਥੇ ਕਿਤੇ ਵਸੇ ਨੇ, ਉਹ ਪੰਜਾਬ 'ਚ ਜਾ ਕੇ ਹੀ ਵਸੇ ਨੇ। ਬਣਾਇਆ ਤੇ ਚੰਡੀਗੜ੍ਹ ਉਸ ਟਾਈਮ ਤੇ ਪੰਜਾਬ, ਹਰਿਆਣਾ ਔਰ ਹਿਮਾਚਲ ਦੀ ਇਕੱਠੇ ਸੀਗੇ, ਤੇ ਉਹ ਸੈਂਟਰਲ ਪਲੇਸ ਵੇਖ ਕੇ ਤੇ ਕਈ ਪਿੰਡ ਉਜਾੜ ਕੇ ਤੇ ਇੱਥੇ ਇਹਨੂੰ ਤਿਆਰ ਕੀਤਾ ਗਿਆ। ਸਰਦਾਰ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਹੈ। ਉਹਨਾਂ ਦਾ ਇਹ ਸੀਗਾ ਕਿ ਪੰਜਾਬੀ ਸੂਬਾ ਨਹੀਂ ਹੋਣਾ ਚਾਹੀਦਾ, ਮਹਾ ਪੰਜਾਬ ਹੋਣਾ ਚਾਹੀਦਾ। ਤੇ ਜੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਜਿਉਂਦੇ ਰਹਿੰਦੇ ਤੇ ਅਸੀਂ ਤੇ ਗੰਗਾਨਗਰ ਵੀ ਕਹਿੰਦੇ ਕਿ ਸਾਡਾ, ਤੇ ਉਧਰ ਨੂੰ ਉਹ ਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਉਧਰ ਨੂੰ ਫਿਰਦਾ ਹੁੰਦਾ ਸੀ ਕਿ ਜਿਹੜੀਆਂ ਜਿੱਥੇ ਜ਼ਿਆਦਾ ਸਿੱਖ ਨਹੀਂ ਜਾਂ ਪੰਜਾਬੀ, ਜਾਂ ਜਿੱਥੇ ਅਸੀਂ ਖੇਤੀਬਾੜੀ ਕਰ ਰਹੇ ਹਾਂ, ਉਹ ਜਿਹੜੀਆਂ ਡਿਸਟ੍ਰਿਕਟ ਨੇ ਉਹ ਪੰਜਾਬ 'ਚ ਮਿਲਾਉਣੇ ਚਾਹੀਦੇ ਆ। ਬਦਕਿਸਮਤੀ ਦੇ ਨਾਲ ਅਕਾਲੀ ਦਲ ਨੇ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸੂਬੀ ਪੰਜਾਬ ਬਣਾ ਲਿਆ, ਪੰਜਾਬੀ ਸੂਬਾ ਨਹੀਂ ਕਿਹਾ ਜਾ ਸਕਦਾ। ਉਹਦੇ ਬਾਅਦ ਅਸੀਂ ਡੇ ਬਾਈ ਡੇ ਚੰਡੀਗੜ੍ਹ ਚੋਂ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਕਿਹਾ ਕਿ ਅਸੀਂ ਪੰਜਾਬ ਬਚਾਉਣ ਵਾਲੇ ਹੀ ਅਸੀਂ ਹਾਂ, ਔਰ ਕਾਂਗਰਸ ਨੂੰ ਗਾਲਾਂ ਕੱਢ ਕੇ, ਕੇਂਦਰ ਸਰਕਾਰ ਨੂੰ ਕੱਢ ਕੇ ਉਹ 25 ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ, ਤੇ ਪਰ ਆਪਣੇ ਸਾਥੀ ਪਾਰਟੀ ਕੋਲ ਜਿਹੜੇ ਉਹਦੇ ਅਲਾਇੰਸ ਜਿਹੜੇ ਪਾਰਟਨਰ ਸੀ, ਉਹਨਾਂ ਦੇ ਨਾਲ ਕਦੀ ਪੰਜਾਬੀ ਸੂਬੇ ਦੀ ਜਾਂ ਪੰਜਾਬ ਦੀ ਗੱਲ ਨਹੀਂ ਕੀਤੀ, ਚੰਡੀਗੜ੍ਹ ਦੀ ਨਹੀਂ ਕੀਤੀ। ਵਿੱਚੋਂ ਇੱਕ ਵਾਰ ਗੱਲ ਚੱਲੀ ਜਦੋਂ ਸੰਤ ਲੌਂਗੋਵਾਲ ਰਜੀਵ ਸਮਝੌਤਾ ਹੋਇਆ, ਅਕੋਰਡ ਹੋਇਆ, ਬਦਕਿਸਮਤੀ ਦੇ ਨਾਲ ਉਹ ਚੜ੍ਹਿਆ ਨਹੀਂ ਸੀ। ਕਿਉਂ ਨਹੀਂ ਚੜ੍ਹਿਆ ਇਹਦੇ ਬਾਰੇ ਤੇ ਮੈਨੂੰ ਵੀ ਨਹੀਂ ਪਤਾ, ਉਸ ਟਾਈਮ ਤੇ ਲੀਡਰ ਦੱਸ ਸਕਦੇ, ਉਹ ਵੀ ਹੁਣ ਨਹੀਂ ਇਸ ਦੁਨੀਆ 'ਚ ਰਹੇ ਕਿ ਕਿਉਂ ਨਹੀਂ ਚੜ੍ਹਿਆ। ਤੇ ਨਾ ਹੀ ਕਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਕਿਉਂਕਿ ਜਾਂਦੇ ਰਹੇ ਨੇ ਮੀਟਿੰਗ ਦੇ ਵਿੱਚ, ਟੌਹੜਾ ਸਾਹਿਬ ਜਾਂਦੇ ਰਹੇ ਨੇ, ਇਹਨਾਂ ਵੀ ਕਦੀ ਵੀ ਇਹਦੇ ਤੋਂ ਪਰਦਾ ਨਹੀਂ ਸੀ ਚੁੱਕਿਆ ਕਿ ਕਿਉਂ ਇਹ ਡੈਡਲੌਕ ਜਾਂ ਇਹ ਗੱਲ ਖਤਮ ਹੋ ਗਈ।